PB Today channel ਤੇ ਤੁਹਾਡਾ ਸਵਾਗਤ ਹੈ। ਇਲਾਕੇ ਵਿੱਚ ਅਮਨ ਕਾਨੂੰਨ ਬਣਾਈ ਰੱਖਣ ਲਈ ਗੁਰਮੀਤ ਸਿੰਘ ਐੱਸਐੱਸਪੀ ਜਲੰਧਰ ਦਿਹਾਤੀ ਨੇ ਫਿਲੌਰ ਹਾਈਵੇ ਤੇ ਲੱਗੇ ਹਾਈ ਟੈਕ ਨਾਕੇ ਤੇ ਪਹੁੰਚ ਕੇ ਵਿਸ਼ੇਸ਼ ਚੈਕਿੰਗ ਕੀਤੀ। ਉਹਨਾਂ ਦੇ ਨਾਲ ਸਰਵਣ ਸਿੰਘ ਬੱਲ ਡੀਐਸਪੀ ਫਿਲੌਰ, ਸੰਜੀਵ ਕਪੂਰ ਐੱਸਐੱਚਓ ਫਿਲੌਰ ਆਦਿ ਵੀ ਹਾਜ਼ਰ ਹੋਏ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐੱਸਐੱਸਪੀ ਨੇ ਦੱਸਿਆ ਕਿ ਸਤਲੁਜ ਦਰਿਆ ਲਾਗੇ ਹਾਈਟੈਕ ਨਾਕੇ ਤੇ ਪਿਛਲੇ ਦਿਨੀਂ ਪੁਲਿਸ ਨੂੰ ਕਈ ਸਫਲਤਾਵਾਂ ਮਿਲੀਆਂ ਸਨ, ਇਸ ਕਰਕੇ ਇਸ ਨਾਕੇ ਤੇ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਹਨ। ਉਨ੍ਹਾਂ ਆਖਿਆ ਕਿ ਸੂਬਾ ਸਰਕਾਰ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਕਾਫੀ ਹੱਦ ਤੱਕ ਨਸ਼ਿਆਂ ਨੂੰ ਠੱਲ੍ਹ ਪਈ ਹੈ। ਉਨ੍ਹਾਂ ਦੱਸਿਆ ਕਿ ਕਈ ਨਸ਼ਾ ਤਸਕਰਾਂ ਨੂੰ ਜੇਲ੍ਹਾਂ ਵਿੱਚ ਭੇਜਿਆ ਗਿਆ ਹੈ ਤੇ ਕਈਆਂ ਖਿਲਾਫ ਕਾਰਵਾਈਆਂ ਚੱਲ ਰਹੀਆਂ ਹਨ। ਉਨ੍ਹਾਂ ਪੁਲਿਸ ਮੁਲਾਜ਼ਮਾਂ ਨੂੰ ਹਦਾਇਤ ਕੀਤੀ ਕਿ ਸ਼ੱਕੀ ਵਾਹਨਾਂ ਨੂੰ ਚੈਕਿੰਗ ਦੇ ਬਿਨਾਂ ਨਾ ਜਾਣ ਦਿੱਤਾ ਜਾਵੇ। ਉਨ੍ਹਾਂ ਸਮਾਜ ਵਿਰੋਧੀ ਅਨਸਰਾਂ ਤੇ ਨਸ਼ਾ ਤਸਕਰਾਂ ਨੂੰ ਸਖਤ ਤਾੜਨਾ ਕੀਤੀ ਕਿ ਉਹ ਮਾੜੇ ਕੰਮ ਛੱਡ ਦੇਣ, ਨਹੀਂ ਤਾਂ ਉਹਨਾਂ ਨੂੰ ਕਿਸੇ ਕੀਮਤ ਤੇ ਵੀ ਬਖਸ਼ਿਆ ਨਹੀਂ ਜਾਵੇਗਾ। ਉਨ੍ਹਾਂ ਸਮਾਜ ਸੇਵੀ ਸੰਸਥਾਵਾਂ ਤੇ ਪਤਵੰਤਿਆਂ ਨੂੰ ਅਪੀਲ ਕੀਤੀ ਕਿ ਉਹ ਪੁਲਿਸ ਪ੍ਰਸ਼ਾਸਨ ਨੂੰ ਆਪਣਾ ਸਹਿਯੋਗ ਦੇਣ। ਹੋਰ ਜਾਣਕਾਰੀ ਲਈ ਐੱਸਐੱਸਪੀ ਨਾਲ ਕਰਦੇ ਹਾਂ ਸਿੱਧੀ ਗੱਲਬਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਸਾਡਾ ਜਦੋਂ ਦਾ ਮੈਂ ਇੱਥੇ ਜੁਆਇਨ ਕੀਤਾ, ਉਦੋਂ ਦੇ ਹੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ, ਮਾਨਯੋਗ ਡੀਜੀ ਪੰਜਾਬ ਦੀਆਂ ਹਦਾਇਤਾਂ ਤੇ ਜਿਹੜੀ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਆ, ਉਹਦੇ ਇਵਜ਼ ਦੇ ਵਿੱਚ ਹੀ ਜਿਹੜਾ ਸਾਰੇ ਅਸੀਂ ਇਹ ਜਿਹੜੇ ਪ੍ਰੋਗਰਾਮ ਉਲੀਕੇ ਆ, ਇਸ ਦੇ ਵਿੱਚ ਸਾਡੇ ਵੱਲੋਂ ਐਵਰੀ ਡੇ ਕੋਈ ਨਾ ਕੋਈ ਜਿਹੜੀ ਡਰੱਗ ਤੇ ਬਹੁਤ ਵਧੀਆ ਜਿਹੜੀ ਕਾਰਵਾਈ ਹੋਈ ਹੈ, ਹੁਣ ਹੋ ਰਹੀ ਹੈ। ਇਹਦੇ ਵਿੱਚ ਆ ਜਿਹੜਾ ਅੱਜ ਨਾਕਾ ਚੈੱਕ ਕੀਤਾ, ਹਾਈਟੈਕ ਨਾਕਾ, ਇਹਦੇ ਵਿੱਚ ਵੀ ਸਾਡਾ ਇਹੀ ਮਕਸਦ ਹੈ ਵੀ ਇਹਦੇ ਵਿੱਚ ਰਾਤ ਦੀ ਟ੍ਰੈਫਿਕ ਜਾਂ ਜਿਹੜੀ ਦਿਨ ਦੀ ਜਿਹੜੀ ਕੋਈ ਸ਼ੱਕੀ ਗੱਡੀ ਮਿਲਦੀ ਆ, ਉਹਦੇ ਬਾਰੇ ਅਸੀਂ ਜਿਹੜਾ ਇਹਨਾਂ ਨੂੰ ਬਰੀਫ ਕੀਤਾ ਵੀ ਇਹ ਵੀ ਚੈੱਕ ਕਰਿਆ ਕਰੋ। ਕਿਉਂ ਅੱਜ ਤੋਂ ਕੁਝ ਸਮੇਂ ਪਹਿਲਾਂ ਜਿਹੜਾ ਇੱਥੇ ਜਿਹੜਾ ਵਧੀਆ ਰਿਕਵਰੀਆਂ ਹੁੰਦੀਆਂ ਸੀਗੀਆਂ। ਹੁਣ ਜਿਹੜਾ ਸਾਡੇ ਵੱਲੋਂ ਜਿਹੜਾ ਨਾਕਿਆਂ ਦੇ ਨਾਕਾਬੰਦੀ ਇਹ ਪ੍ਰੋਪਰ ਜਿਹੜਾ ਆਪਾਂ ਜਿਹੜਾ ਉਸ ਸੰਬੰਧ ਵਿੱਚ ਹੀ ਆ ਕੇ ਜਿਹੜੀ ਨਾਕਾਬੰਦੀ ਇਹਨਾਂ ਦੀ ਚੈੱਕ ਕੀਤੀ ਹੈ, ਜਿਹੜੀ ਕਿ ਵਧੀਆ ਇਹਨਾਂ ਨੂੰ ਹਦਾਇਤਾਂ ਵੀ ਕੀਤੀਆਂ ਵੀ ਇਹਦੇ ਵਿੱਚ ਜਿਹੜੀ ਪ੍ਰੋਪਰ ਚੈਕਿੰਗ ਕਰਿਆ ਕਰੋ। ਸੋ ਇਸ ਤਰ੍ਹਾਂ ਹੀ ਜਿਹੜਾ ਥਾਣੇ ਦੇ ਵਿੱਚ ਜਿਹੜੀਆਂ ਆਪਣੀਆਂ ਹੋਰ ਫੋਰਸਸ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਰਹੇ ਹਾਂ ਵੀ ਇਹ ਜਿਹੜਾ ਡਰਾਈਵ ਹੈ, ਇਹ ਡਰਾਈਵ ਦੇ ਵਿੱਚ ਕਿਸੇ ਵੀ ਪਾਸਿਓਂ ਜਿਹੜਾ ਉਹ ਕੋਈ ਢਿੱਲ ਨਹੀਂ ਆਉਣੀ ਚਾਹੀਦੀ। ਇਹਦੇ ਵਿੱਚ ਬਿਲਕੁਲ ਐਜ਼ it is ਇਹ ਚੱਲਦਾ ਰਹੂਗਾ ਜਦੋਂ ਤੱਕ ਜਿਹੜਾ ਇਹ ਆਪਾਂ ਇਹਨੂੰ ਨਸ਼ਾ ਮੁਕਤ ਨਹੀਂ ਕਰਾ ਲੈਂਦੇ।
ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ ਜੀ, ਉਹਨੂੰ ਲੈ ਕੇ ਸਭ ਤੋਂ ਸ਼ੁਰੂਆਤ ਪਹਿਲਾਂ ਦਿਹਾਤੀ ਦੀ ਗੱਲ ਕੀਤੀ ਜਾਵੇ, ਜਲੰਧਰ ਦਿਹਾਤੀ ਦੀ, ਤੇ ਫਿਲੌਰ ਹੀ ਚੁਣਿਆ ਗਿਆ ਸੀਗਾ ਜੀ, ਜਿੱਥੇ ਦੋ ਜਿਹੜੇ ਨਸ਼ੇ ਦੀ ਪ੍ਰਾਪਰਟੀਆਂ ਨੂੰ ਡੈਮੇਜ ਕੀਤਾ ਗਿਆ ਸੀਗਾ। ਤੇ ਹੁਣ ਉਹ ਮੁਹਿੰਮ ਥੋੜੀ
ਦੇਖੋ, ਨਹੀਂ, ਮੱਠੀ ਨਹੀਂ ਗੀ, ਸਾਡੀ ਚੱਲੀ ਜਾ ਰਹੀ ਹੈ। ਉਹਦੇ ਵਿੱਚ ਇਦਾਂ ਹੁੰਦਾ ਨਾ, ਜਿਹੜੀਆਂ ਪ੍ਰਾਪਰਟੀਆਂ ਆਇਡੈਂਟੀਫਾਈ ਹੋ ਜਾਣ, ਉਹਦਾ ਫਿਰ ਪ੍ਰੋਪਰ ਪ੍ਰੋਸੀਜਰ ਹੁੰਦਾ, ਪ੍ਰੋਸੀਜਰ ਅਡਾਪਟ ਕਰਕੇ ਹੀ ਆਪਾਂ ਉਹਨਾਂ ਦੀ ਡੈਮੋਲੀਸ਼ਨ ਹੁੰਦੀ ਹੈ। ਸਾਡੇ ਵੱਲੋਂ ਤੇ ਇੱਕ ਅਸਿਸਟ ਹੀ ਕੀਤਾ ਜਾਂਦਾ। ਜਿਹੜੀ ਡੈਮੋਲੀਸ਼ਨ ਸਾਰਾ ਡਰਾਈਵ ਹੈ, ਇਹਦੇ ਵੱਲੋਂ ਜਿਹੜਾ ਜਿਹੜਾ ਆਪਣੇ ਸਿਵਲ ਡਿਪਾਰਟਮੈਂਟ ਹੈ, ਉਹੀ ਜਿਹੜਾ ਅੱਗੇ ਕਰਦਾ, ਸਾਡੇ ਤੋਂ ਰਿਕੁਜੀਸ਼ਨ ਮੰਗਦਾ, ਫਿਰ ਅਸੀਂ ਉਹਨੂੰ ਡਰਾਈਵ ਨੂੰ ਕਰਦੇ ਹਾਂ।
ਸਰ, ਨਫਰੀ ਨੂੰ ਲੈ ਕੇ ਵੀ ਥੋੜਾ ਜਿਹਾ ਹੈਗਾ, ਥਾਣੇ ਦੇ ਵਿੱਚ ਨਫਰੀ ਹੈ ਜਾਂ ਚੌਕੀਆਂ ਦੀ ਜਿਹੜੀ ਗੱਲ ਕਰੀਏ ਤਾਂ ਮੁਲਾਜ਼ਮਾਂ ਦੀ ਘਾਟ ਕਾਫੀ ਹੈ ਜੀ, ਉਹਨੂੰ ਗੌਰ ਕਰਦੇ।
ਨਹੀਂ, ਵੇਖੋ, ਉਹਦੇ ਵਿੱਚ ਥੋੜਾ ਹਾਂ ਹੁੰਦਾ ਤੇ ਹੈ ਵਾ, ਮੁਲਾਜ਼ਮ ਆਪਾਂ ਜਿੰਨਾ ਰਿਕੁਆਇਰਡ, ਜਿੱਦਾਂ ਉਹਨੇ ਹਾਈਵੇ ਨਾਕਾ ਵਾ, ਇੱਥੇ ਨੰਬਰ ਆਫ ਜਿਹੜੇ ਮੁਲਾਜ਼ਮ ਜ਼ਿਆਦਾ ਚਾਹੀਦੇ, ਉਹ ਆਪਾਂ ਵੇਖ ਰਹੇ ਹਾਂ, ਉਹ ਬਸ ਸਾਰਾ ਸੈੱਟ ਕਰਾਂਗੇ।